ਅੱਛਾ, ਐ ਖੁੱਲਦੀ ਆ ਇਹ। ਪਰੌਣੇ ਨਾਲ ਗੱਲ ਕਰਦੀ ਹੋਈ ਜਾ ਰਹੀ ਹੈ ਜੀ।
ਤੇ ਹੋਰ ਮੈਂ ਕਿਹਦੇ ਨਾਲ ਗੱਲਾਂ ਕਰੀ?
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋਵੋਗੇ। ਅੱਜ ਦੇ ਵਲੌਗ ਵਿੱਚ ਸਵਾਗਤ ਹੈ ਤੇ ਬੜੇ ਦਿਨਾਂ ਬਾਅਦ ਵਲੌਗ ਆ ਰਿਹਾ, ਪਰ ਵਲੌਗ ਬੜਾ ਇੰਟਰਸਟਿੰਗ ਹੋਣਾ ਜੇ। ਵਲੌਗ ਇਦਾਂ ਇੰਟਰਸਟਿੰਗ ਹੋਣਾ ਕਿ ਅਮਨ ਦੇ ਸਹੁਰਿਆਂ ਵਾਲੇ ਪਾਸੇ ਜਿਹੜੀ ਉਹਨਾਂ ਦੀ ਹੁੰਦੀ ਆਪਣੀ ਐਲਬਮ, ਜਿਹਨੂੰ ਆਪਾਂ ਕਹਿੰਦੇ ਨੇ ਹਨਾ, ਜਿਹਦੇ ਚ ਫੋਟੋਆਂ ਸਾਰੀਆਂ ਕੈਪਚਰ ਕੀਤੀਆਂ ਨੇ ਵਿਆਹ ਦੀਆਂ ਮੂਮੈਂਟਸ ਆ, ਤੇ ਉਹ ਅੱਜ ਫਸਟ ਪਾਰਟ ਦੇ ਵਿੱਚ ਦੋ ਪਾਰਟ ਆ ਕਿਉਂਕਿ ਤਿੰਨ ਨੇ, ਤੇ ਦਿਖਾਵਾਂਗੇ ਤੁਹਾਨੂੰ ਜ਼ਰੂਰ ਏ। ਤੇ ਦੱਸਿਓ ਕਿੱਦਾਂ ਦੇ ਲੱਗਿਆ ਤੁਹਾਨੂੰ। ਬਾਕੀ ਅਸੀਂ ਵੇਖਣ ਲੱਗੇ ਸੋਚਦੇ ਹਾਂ ਕਿ ਚਲੋ ਤੁਸੀਂ ਵੀ ਨਾਲ ਦੀ ਨਾਲ ਵੇਖੋਗੇ ਹਨਾ, ਕਿਉਂਕਿ ਪਰਿਵਾਰਾਂ ਨਾਲ ਤੁਸੀਂ ਸਾਡਾ ਪਰਿਵਾਰ ਆ ਤੇ ਅਸੀਂ ਤੁਹਾਡੇ ਪਰਿਵਾਰ ਦੇ ਮੈਂਬਰ ਆ, ਤੇ ਪਰਿਵਾਰ ਇਕੱਠਾ ਬਹਿ ਕੇ ਵੇਖੇ ਤੇ ਵਧੀਆ ਗੱਲ ਆ। ਬਾਕੀ ਤੁਸੀਂ ਦੱਸਿਓ ਕੋਈ ਚੀਜ਼ ਅਪਡੇਟ ਕੀਤੀ ਜਾ ਸਕਦੀ ਆ, ਕੋਈ ਆਹ ਕਮੀ ਰਹਿ ਗਈ ਜਾਂ ਕੁਛ ਆਹ ਵਾ, ਉਹ ਜ਼ਰੂਰ ਦੱਸਿਓ। ਬਾਕੀ ਪਹਿਲਾਂ ਮੈਂ ਟੱਬਰ ਸਾਰਾ ਠਾ ਕੇ ਲੈ ਆਵਾਂ। ਬਾਕੀ ਮੈਂ ਦੱਸ ਦਵਾਂ ਕਿ ਅੱਜ ਦੇ ਟਾਈਮ 'ਚ ਹੁਣ ਸਾਡਾ ਟੱਬਰ ਬੜਾ ਵਜਨ ਘਟਾਉਣ ਦੇ ਮਗਰ ਪਿਆ ਆ। ਅਮਨ ਨੇ ਵੀ ਕਾਫੀ ਵਜਨ ਵਜਨ ਘਟਾ ਰਹੀ ਆ, ਘਟ ਵੀ ਰਿਹਾ ਆ ਪਰ ਅੱਛੀ ਡਾਈਟ ਨਾਲ। ਗੁਰਦੀਪ ਵੀ ਘਟਾ ਰਹੀ ਆ ਪਰ ਅੱਛੀ ਡਾਈਟ ਨਾਲ। ਉਹੀ ਕੰਮ ਕੰਮ ਘਰੇ ਵੀ ਬਹੁਤ ਪੈਂਦੇ ਉਹਨਾਂ ਨੂੰ, ਮਸ਼ੀਨਾਂ ਦਾ, ਮੱਝਾਂ ਦਾ। ਸੋ ਅਮਨ ਹੁਣ ਥੋੜ੍ਹੀ ਵਿਹਲੀ ਹੋ ਗਈ ਹੈ, ਪਰ ਅਮਨ ਮਸ਼ੀਨਾਂ ਦਾ ਕਾਫੀ ਕੰਮ ਸਾਂਭ ਰਹੀ ਆ, ਕਿਉਂਕਿ ਹੁਣ ਅਮਨ ਇੱਥੇ ਆ ਜਾਂਦੀ ਆ ਤੇ ਫਿਰ ਕੁਛ ਕੁ ਟਾਈਮ ਆ ਇਹਦੇ ਕੋਲੇ, ਫਿਰ ਆਪਦਾ ਇਹ ਇੱਥੇ ਇਹਨੂੰ ਅਸੀਂ ਜਿੰਮ ਲੈ ਜਾਈਦਾ, ਠੀਕ ਹੈ ਨਾ। ਫਿਰ ਉੱਥੇ ਸਹੁਰਾ ਪਰਿਵਾਰ 'ਚ ਉਹਨਾਂ ਦੇ ਟਾਈਮ ਨਾ ਹੋਣ ਕਰਕੇ, ਮਤਲਬ ਉਹਨਾਂ ਨੂੰ ਆਪਦੇ ਕੰਮ ਕਾਰ ਬਹੁਤ, ਅਸੀਂ ਤੇ ਚਲੋ ਜਾਣਾ ਹੀ ਹੁੰਦਾ, ਫਿਰ ਉਹਦੇ ਕਰਕੇ ਇਹਨੂੰ ਲੈ ਜਾਈਦਾ ਆ। ਸੋ ਬਾਕੀ ਭਾਜੀ ਨੇ ਵੀ ਕਿਹਾ ਸੀ ਤੇ ਚਲੋ ਬਾਕੀ ਉਹਨਾਂ ਨੂੰ ਮੈਂ ਠਾ ਕੇ ਲਿਆਉਣਾ ਨਾਲ ਦੀ ਨਾਲ। ਕੰਟੀਨਿਊਟੀ ਇੱਦਾਂ ਹੀ ਚੱਲਦੇ ਆ ਜੋ ਦੋਸਤੋ, ਜਾਣਾ ਪੈਣਾ। ਸਤਿ ਸ੍ਰੀ ਅਕਾਲ ਪਿੰਡ ਨੂੰ ਕਹਿ ਕੇ ਥੋੜੀ ਵੱਡੀ ਸਾਰੀ ਲਾਈਟ ਆ ਨਾ, ਉਹਦੇ ਨਾਲ ਹੀ ਆਪਣਾ ਦੇਖਦੇ ਆ, ਬਾਕੀ ਤਾਂ ਆਪਣਾ ਬੇੜਾ ਗਰਕ ਹੋ ਜਾਂਦਾ ਹੁੰਦਾ। ਨਹੀਂ ਇੱਥੇ ਆਣ ਕੇ ਆਪਾਂ ਥੋੜੇ ਜਿਹੇ ਧੁੰਦਲੇ ਹੋ ਜਾਣੇ ਆ, ਥੋੜੇ ਜਿਹੇ ਧੁੰਦਲੇ ਹੋ ਜਾਣਾ ਆ। ਲਓ ਵੀ ਦੇਖ ਸਕਦੇ ਤੁਸੀਂ, ਇਹ ਰਾਤ ਦੇ ਨੌ ਵੱਜ ਗਏ, ਨੌ ਵਜੇ ਮੈਂ ਵਲੌਗ ਬਣਾਉਂਦੇ ਆ ਕਿਉਂਕਿ ਮੈਂ ਕਿਹਾ ਬਣਾ ਦਈਏ। ਹਾਂ ਵੀ ਹਰਜੀਤ ਕੌਰ ਉੱਠ, ਆਹ ਪਿੱਛੇ ਮਸ਼ੀਨਾਂ ਆ ਕਿਉਂਕਿ ਇਹ ਚੱਲਦੀਆਂ ਰਹਿੰਦੀਆਂ, ਖਲਾਰਾ ਪਿਆ ਰਹਿੰਦਾ।
ਕੀ ਆ? ਕੀ ਤੂੰ ਮੇਰੇ ਤੋਂ ਕੀ ਕਰਾਉਣਾ ਵਾ ਹੁਣ ਅੱਧੀ ਰਾਤ?
ਇਹ ਇਹ ਇਟਾਲੀਅਨ
ਕੀ ਗੱਲ, ਹੁਣ ਪੈਣ ਵੀ ਨਹੀਂ ਦੇਣਾਗਾ, ਪਿਆ ਵੀ ਨਹੀਂ ਰਹਿ- ਰਹਿਣ ਦਿੰਦਾਗਾ।
ਇਟਾਲੀਅਨ ਲੈਂਗ ਇਟਾਲੀਅਨ ਲੈਂਗੁਏਜ ਐਕਵਾ ਵਾਟਰ ਕਹਿੰਦੇ ਆ ਇਹਨੂੰ, ਜਰਦਾ ਨਹੀਂ
ਜਰਦਾ ਨਹੀਂ ਨਾ ਤੂੰ। ਕੀ ਐਕਵਾ ਵਾਟਰ ਕਹਿੰਦੇ ਆ? ਐਕਵਾ
ਤੇ ਮੇਰਾ
ਐਕਵਾ ਵਾਟਰ।
ਵਾਟਰ ਕਹਿੰਦੇ ਇਹਨੂੰ।
ਵਾ ਫੜਾ ਦੇ ਵੱਡਾ ਤੂੰ ਐਵੇਂ।
ਉੱਠ ਪਾ ਉੱਠ ਭਾਈ, ਆਪਦੇ ਘਰ ਵਾਲੇ ਨਾਲ ਟਾਕ ਟੂ ਟਾਕ ਲੱਗੀ ਹੋਈ ਆ।
ਤੇ ਕਰਨੀ ਪਈ।
ਸੋ
ਤੇ ਤੂੰ ਮੇਰੀ ਮੰਮੀ ਇਹ ਮੇਰਾ ਪਾਣੀ ਐਵੇਂ ਨਾ ਕਰ, ਫੜਾ ਦਾ ਬਣਾਇਆ ਨਹੀਂ ਜਾਂਦਾ ਤੇਰੇ ਤੋਂ। ਤੇ ਫੇਰ ਫੇਰ ਕੀ ਮਿਲ ਜੂ? ਮੈਂ ਹੋਰ ਪਾਣੀ ਪਾ ਲੂ ਇਹਦੇ ਚ।
ਇੰਨਾ ਵੀ ਨਹੀਂ ਪੀ ਗਿਆ। ਗੁਰਦੀਪ
ਉਹਨੇ ਉਹ ਵੇਖਿਆ ਕੇ ਬੋਲਦੀ।
ਆ ਜਾ, ਕਹਿੰਦੀ ਮੈਂ ਮਸਾਂ ਪਈ ਆ। ਸੋ ਇਸੇ ਚੱਲਦੇ ਵਲੌਗ ਵਿੱਚ ਸੁਣ ਲਿਆ ਨਾ ਤੁਸੀਂ, ਉਹਨੇ ਹੁਣ ਆਪ ਕਿਹਾ ਕਿ ਮੈਂ ਮਸਾਂ ਪਈ ਆ। ਜਿਹੜੀ ਆ ਥੋੜੇ ਜਿਹੇ ਗ੍ਰਾਫਿਕ ਪਾਰਟ ਰਹੇ ਨਾ, ਇਹ ਲਾਈਟ ਦੀ ਪ੍ਰੋਬਲਮ। ਚਾਮਨ ਉੱਠ, ਮੈਂ ਪ੍ਰਸ਼ੰਸਾ ਕੀਤੀ ਕਿ ਤੇਰਾ ਵਜਨ ਘਟ ਗਿਆ, ਹੁਣ ਤੂੰ ਆਲਸੀ ਆਲਸੀ ਆਪਦੇ ਆਪ ਨੂੰ ਸਾਬਤ ਕਰੇਂਗੀ।
ਚਲੋ ਹੁਣ ਸਵੇਰੇ ਵੇਖਾਂਗੇ। ਤੇ ਬ- ਕੋਈ ਗੱਲ ਨਹੀਂ, ਮੈਂ ਮੇਰਾ ਘਟਿਆ ਹੀ ਆ ਤੇ ਤਾਂ ਹੀ ਪ੍ਰਸ਼ੰਸਾ ਹੋਈ। ਜੇ ਨਾ ਘਟਿਆ ਤਾਂ ਤੂੰ ਤਾਂ ਮੈਨੂੰ ਤਾਨੇ ਮਾਰ ਮਾਰ ਕੇ ਮਾਰ ਦੇਣਾ ਈ ਹੁਣ।
ਸੋ ਇਸੇ ਦੇ ਨਾਲ ਹੁਣ ਮੇਰੀ ਆਵਾਜ਼ ਬਹੁਤ ਕੁਆਲਿਟੀ ਨਾਲ ਆ ਰਹੀ ਕਿਉਂਕਿ ਮੇਰੇ ਮਾਈਕ ਲੱਗਾ ਹੋਇਆ। ਮੰਮੀ ਤੂੰ ਬੋਲੀ,
ਮੇਰੀ ਵੀ ਆਵਾਜ਼ ਆ ਹੀ ਰਹੀ ਆ, ਮੇਰੀ ਕਿਹੜਾ ਆਵਾਜ਼ ਨਹੀਂ ਆਉਂਦੀ ਪਈ।
ਤੇਰੀ ਤਾਂ ਪੱਚੀਆਂ ਪਿੰਡਾਂ 'ਚ ਸੁਣ ਜਾਂਦੀ। ਚਲੋ ਉੱਠੋ, ਬਾਹਲਾ ਟਾਈਮ ਨਹੀਂ ਲਾਉਣਾ, ਆਜੋ ਆਜੋ ਆਜੋ।
ਕਿੱਥੇ ਜਾਣਾ ਉਹ
ਉਸ ਕਮਰੇ 'ਚ ਵੇਖਣੀਆਂ ਜਿੱਥੇ ਪਈਆਂ ਉਹ ਪਾੜ ਦੇ ਵਿੱਚ ਵੇਖੀਆਂ ਜਾਣੀਆਂ ਮਸਾਂ।
ਅੱਜ ਆਪਾਂ ਕੱਲੀ ਅੰਗੇਜਮੈਂਟ ਵਾਲੀ ਵੇਖਦੇ, ਤਿੰਨ ਪਾਰਟ ਬਣਾਵਾਂਗੇ ਆਪਾਂ।
ਓ ਵਾਓ, ਨਾਈਸ। ਅੱਜ ਅੰਗੇਜਮੈਂਟ ਦੀਆਂ ਤੁਸੀਂ ਜਿਹੜੀਆਂ ਮਿਸ ਕੀਤੀਆਂ ਹੋਣਗੀਆਂ ਚੀਜ਼ਾਂ ਦੇਖਿਓ, ਅਸੀਂ ਤੁਹਾਨੂੰ ਦਿਖਾਵਾਂਗੇ। ਅਮਨ ਦਾ ਮੂੰਹ ਲੁਕਿਆ ਹੀ ਰਹਿਣਾ ਜੇ ਆ ਦਾਂਗੇ ਤੇ ਟੇਡਾ ਟੂਡਾ ਵੇਖ ਲਿਓ। ਤੇ ਭਾਜੀ ਪਰ ਤੁਹਾਨੂੰ ਭਾਜੀ ਦਾ ਪਰਿਵਾਰ ਅਸੀਂ ਦਿਖਾਵਾਂਗੇ ਆਪ ਨੂੰ ਮਿਲੀ ਹੋਈ ਆ। ਸੋ ਮੈਂ ਚੱਲਦੇ ਵਲੌਗ ਵਿੱਚ ਤੁਹਾਨੂੰ ਮੈਂ ਦੱਸ ਦੇਣਾ ਚਾਹਾਂ ਗੁਰਦੀਪ। ਹੈਲੋ ਗੁਰਦੀਪ ਕੌਰ, ਆਓ, ਕਮ here, ਆਓ
ਕਿਤੇ ਆਓ, ਮਸਾਂ ਪਏ ਆ ਮਸਾਂ।
ਆਓ ਚਲੀਏ ਜਵਾਕ ਸਭ ਵਲੌਗ ਵੇਖ ਲਈਏ। ਐਲਬਮ ਵੇਖ ਲਈ ਤੁਸੀਂ? ਐਲਬਮ ਵੇਖ ਲਈ ਤੁਸੀਂ?
ਵੇਖੀ।
ਮੈਨੂੰ ਦੱਸਿਆ ਹੀ ਨਹੀਂ,
ਉਸ ਤਾਂ ਕਿੱਦਾਂ ਦੀ ਵੇਖੀ ਪਈ।
ਮੈਂ ਇਕੱਲਾ ਹੀ ਰਹਿ ਗਿਆ। ਚਲ ਆ ਗੁਰਦੀਪ, ਫੜ ਹੱਥ, ਤੈਨੂੰ ਮੈਂ ਠਾਵਾਂ,
ਨਹੀਂ, ਮੈਂ ਉੱਠੂੰਗੀ ਆਪੇ।
ਆ ਜਾ ਫਿਰ। ਸੋ ਹੁਣ ਚਲੋ ਚੱਲਦੇ ਆਂ ਕੰਟੀਨਿਊ। ਮੰਮੀ ਆ ਜਾ। ਸੋ ਤੁਹਾਨੂੰ ਦਿਖਾਉਣੇ, ਲਓ ਜੀ ਵੇਖੋ ਕਿਵੇਂ ਜਾ ਰਹੀ ਆ,
ਤੁਹਾਡੇ
ਪ੍ਰਾਹੁਣੇ ਨਾਲ ਗੱਲ ਕਰਦੀ ਹੋਈ ਜਾ ਰਹੀ ਹੈ ਜੀ।
ਤੇ ਹੋਰ ਮੈਂ ਕਿਹਦੇ ਨਾਲ ਗੱਲਾਂ ਕਰਨੀਆਂ? ਮੈਂ ਪ੍ਰਾਹੁਣੇ ਨਾਲ ਗੱਲਾਂ ਕਰਨੀ। ਚਲਾ ਉਹ ਵਾਓ,
ਚਲੋ ਜੀ ਚਲੋ,
ਇੰਨੀ ਲਾਈਟ 'ਚ ਦੇਖਣਾ। ਜਿਹੜੀ ਉਹ ਪਿੰਕ ਵਾਲੀ ਆ ਨਾ, ਉਹ ਅੰਗੇਜਮੈਂਟ ਵਾਲੀ ਆ।
ਚੱਲ ਫਿਰ ਤੈਨੂੰ ਪਤਾ ਨਾ ਤੂੰ ਹੋਗਾ।
ਹਾਂ, ਜਿਹੜੀ ਆ ਪਿੰਕ ਵਾਲੀ ਆ, ਇਹ ਜਿਹੜੀ ਆ ਤਾਂ ਵਿਆਹ ਵਾਲੀ ਆ, ਆਹ ਵਾਲੀ ਆ ਪਿੰਕ।
ਬਸ ਇਸਕੋ ਖੋਲਾ ਜਾਏਗਾ। ਕੀ ਲਿਖਿਆ ਹੋਇਆ ਵਾ? ਗੁਰਪਾਲ ਸਿੰਘ।
ਗੁਰਪਾਲ ਸਿੰਘ ਵੈਡਸ ਅਮਨਦੀਪ ਕੌਰ। ਵੇਖ ਨਾਮ ਹੀ ਕਿੱਡਾ ਲੰਬਾ ਮੇਰਾ ਸੋਹਣਾ ਨਿੱਕਾ ਜਿਹਾ ਨਾਂ ਗੁਰਪਾਲ,
ਨਾਂ ਹੀ ਮੁੱਕ ਗਿਆ ਭਾਜੀ। ਵੇਲੋ ਕੀ ਕਹਿੰਦੇ, ਨਿੱਕਾ ਜਿਹਾ ਨਾਮ,
ਨਿੱਕਾ ਜਿਹਾ ਨਾਂ ਰੱਖਿਆ ਘਰਦਿਆਂ ਨੇ ਗੁਰਪਾਲ। ਮੇਰਾ ਵੇਖੋ ਕਿੱਡਾ
ਨਿੱਕਾ ਜਿਹਾ ਨਾਂ ਰੱਖਿਆ ਆ।
ਹਾਂ, ਮੇਰਾ ਵੱਡਾ ਨਾਂ ਰੱਖਿਆ ਵੇਖਿਆ।
ਸੋ ਆਹ ਤੁਸੀਂ ਵੇਖ ਸਕਦੇ ਹੋ। ਮੰਮੀ ਨੂੰ ਆ ਲੈਂਦੇ ਇੱਕ ਵਾਰੀ।
ਮੰਮੀ ਆ ਗਈ ਆ।
ਅੱਛਾ ਐ ਖੋਲਦੀ ਆ ਇਹ।
ਹੂੰ,
ਲਓ ਜੀ ਲਓ ਜੀ ਲਓ ਜੀ ਲਓ ਜੀ ਲਓ ਜੀ ਲਓ ਜੀ ਲਓ, ਖੁੱਲ ਚੁੱਕੀ ਹੈ ਪੈਕਿੰਗ।
ਬਾਹਰ ਕੱਢ ਲਈ ਇਹਨੂੰ।
ਚਲੋ ਜੀ ਇਹਨੂੰ ਬਾਹਰ, ਅੱਛਾ ਇਹਦੀ ਬਾਹਰ ਕੱਢ ਪੈਕਿੰਗ, ਉਹਨੂੰ ਬੰਦ ਕਰ ਦੇ ਇੱਕ ਵਾਰੀ।
ਹੂੰ,
ਲੈ ਬਈ ਭੈਣ ਜੀ ਵੀ ਆ ਗਏ। ਭੈਣ ਜੀ ਤੁਸੀਂ ਉੱਠ ਆਏ ਆ, ਥੱਕ ਹੀ ਜਾਂਦੇ ਨਾ, એનર્ਜੀ ਲੈਵਲ ਲੋ ਹੋ ਜਾਂਦਾ ਨਾ ਤੁਹਾਡਾ ਭੈਣ ਜੀ ਦਾ।
ਹੋਰ
ਤੇ ਚਲੋ ਜੀ
ਮੈਂ ਮਸਾਂ ਪਹੁੰਚੀ ਇੱਥੇ।
ਕੌਣ ਵਿਖਾਊਗਾ?
ਮਸਾ ਤੂੰ ਘੜੀਸ ਕੇ ਆਈ ਇੱਥੇ ਕਿਸੇ।
ਨਹੀਂ, ਉਹ ਕਿੰਨਾ ਨੇੜੇ ਕਰਨ ਵਾਲਾ।
ਲੱਕ ਦੁਖੀ ਜਾਂਦਾ ਮੇਰਾ।
ਲਓ ਜੀ ਇੱਥੋਂ ਤੁਹਾਨੂੰ ਫੋਟੋਆਂ ਵਿਜ਼ੀਬਲ ਹੋਈ ਜਾਣਗੀਆਂ।
ਉੱਨੀਵੀਂ ਸਦੀ ਚ।
ਚੰਗੀ ਤਰ੍ਹਾਂ ਕੱਢ ਥੋੜਾ ਗਾਂਹ ਕਰ ਲੈ ਨੂੰ। ਤੇ ਸ਼ੁਰੂ ਹੋ ਚੁੱਕਾ ਜੂਵੀ ਬੂਹਾ ਡੋਰ ਬੰਦ ਕਰਨ ਦਿਆ ਵਾ।
ਤੇਰੀ ਆਵਾਜ਼ ਮੈਂ
ਮੇਰੀ ਇੰਨੀ ਧਮਕ ਪੈ
ਬੂਆ।
ਲਾ ਵੀ ਹਾਂਜੀ ਭੈਣ ਜੀ ਆ ਗਈਆਂ ਤੁਸੀਂ ਵੀ।
ਗਈ। ਆ ਵੇ ਭੱਜੀ ਜਾਂਦੀ ਅਮਨ।
ਏਕਮ ਭੈਣ ਜੀ ਸਤਿ ਸ੍ਰੀ ਅਕਾਲ ਬੁਲਾਓ ਜੀ।
ਆਹ ਵਾਲੀ ਵੀਡੀਓ ਫੋਟੋ
ਮੰਮੀ ਤੂੰ ਵੀ ਵੇਖ ਰਹੀ ਹੈ। ਲਓ ਜੀ ਫੋਟੋਆਂ ਆ ਰਹੀਆਂ, ਤੁਸੀਂ ਵੇਖੀ ਜਾ ਰਹੇ ਹੋ।
ਆ ਦੇਖੋ, ਆ ਪਹਿਲਾਂ ਕੌਣ ਆ?
ਗਾਂਹ ਚੱਲ, ਆਪਾਂ ਨੂੰ ਪਤਾ ਹੀ ਨਹੀਂ ਤੇ ਕੀ।
ਆ ਮੈਨੂੰ ਇਹ ਸਿਖਾਈ।
ਮੈਂ ਦੱਸਦੀ ਆਇਆ ਕਿ ਗਾਂਹ ਚੱਲ ਦੱਸਣਾ ਵਾ।
ਆ ਮੇਰੇ ਹਸਬੰਡ, ਆ ਛੋਟੇ ਮਾਮਾ ਜੀ,
ਹੂੰ।
ਇੱਧਰ ਦਿਖਦਾ ਨਹੀਂ, ਮੈਂ ਦੂਜੇ ਪਾਸੇ ਆਵਾਂ।
ਆ ਮੰਮੀ, ਆ ਮਾਮਾ ਜੀ, ਆ ਗੁਰਵੀਰ, ਆ ਫਤਿਹ, ਆ ਗੁਰਵੀਰ ਤੇ ਫਤਿਹ ਤੇ ਆ ਮੈਂ,
ਹੂੰ। ਹੂੰ। ਹੂੰ।
ਚਲੋ ਚਲੋ ਜੀ, ਗਾਂ ਬਹੁਤ ਲੰਮਾ ਚੱਲ ਜੂ ਵਲੌਗ ਤਾਂ।
ਆ ਮੇਰੇ ਜੇਠ ਜੀ ਗੁਰਵੀਰ ਫਤਿਹ।
ਹੂੰ। ਤੇ ਇਹਦੇ ਵਿਚਾਰੀ ਦੇ ਹੱਥ 'ਚ ਲੇਸ ਦਾ ਪੈਕਟ ਫੜਿਆ ਹੀ ਨਾ ਤੁਸੀਂ।
ਨਾ ਇਹਨੂੰ ਲੇਸ ਹੀ ਮਿਲਿਆ ਵਿਆਹ 'ਚ ਖਾਣ ਲਈ। ਚਲੋ ਆ
ਚਲੋ ਜੀ, ਉਹ ਦੱਸਦੇ ਦੱਸਦੇ ਆਹ ਕੌਣ?
ਇਹ ਭੈਣ ਆ, ਆ ਭਾਜੀ ਆ, ਇਹ ਇਹਨਾਂ ਦੀ ਫੈਮਿਲੀ, ਇਹ ਵੱਡੀ ਮਾਮੀ, ਇਹ ਛੋਟੀ ਮਾਮੀ,
ਦੇਖੋ, ਇਹ ਵੀ ਯਾਦਾਂ ਰਹਿ ਗਈਆਂ ਅੱਜ ਕੱਲ੍ਹ।
ਆ ਮੰਮੀ ਡੈਡੀ।
ਚਲੋ ਜੀ, ਚਲੋ ਅੱਗੇ ਜੀ। ਆਹ ਆਪਣੇ ਘਰ ਅੱਗੇ ਫੋਟੋ ਜੀ।
ਆ ਆ ਗਈ ਗੁੱਗੂ।
ਹਾਂ, ਆ ਵੀ ਆ ਮੇਰੇ
ਆ ਆ ਗਏ ਜੀ, ਆ ਗਏ, ਆ ਗਏ, ਆ ਗਏ।
ਆ ਵੇ ਆਪਣਾ ਟੱਬਰ।
ਦੀਦੀ ਆ, ਆ ਮੇਰੇ ਦੀਦੀ।
ਮੰਨੇ ਵੇਖੀ।
ਲਓ ਜੀ, ਇੱਧਰ ਆ ਗਏ, ਆ ਆ ਗਏ ਨੌਜਵਾਨ ਜੋਬਰ। ਚਲੋ ਜੀ ਅੱਗੇ।
ਹਮ, ਇਹਨਾਂ ਦਾ ਹੀ ਨੀ ਕਿਤੇ ਸ਼ੁਗਲ ਮੇਲਾ ਖਤਮ ਹੋਇਆ।
ਤੇ ਸਾਡਾ ਵਿਆਹ ਸੀ ਤੇ ਅਸੀਂ ਆਉਣਾ ਸੀ, ਹੋਰ ਤੁਸੀਂ
ਇਹ ਹੋ ਸਕਦੇ ਆ ਵਿਜ਼ੀਬਲ
ਇਹਨਾਂ ਨੇ ਕਿਸੇ ਹੋਰ ਨੂੰ ਫੋਟੋ ਹੀ ਨਹੀਂ ਖਿਚਾਉਣ ਦਾ ਮੌਕਾ ਦਿੱਤਾ।
ਆਵੇ ਆ ਆਪਣੀ ਫੈਮਿਲੀ ਫੋਟੋ
ਬਈ, ਇਦਾਂ ਤੁਸੀਂ ਵੇਖ ਸਕਦੇ ਹੋ, ਜਿੰਨਾ ਤੁਹਾਨੂੰ ਦਿਖਦਾ ਤੁਸੀਂ ਦੇਖ ਸਕਦੇ ਹੋ।
ਹੂੰ।
ਚੱਲ ਚੱਲ ਅੱਗੇ ਨੂੰ।
ਦੇਖਿਆ।
ਚਲੋ ਚਲੋ,
ਚਲੋ ਜਾਣ ਦੇ, ਇਹ ਅੰਗੇਜਮੈਂਟ ਵਾਲੇ ਦਿਨ ਦੀਆਂ।
ਹੂੰ। ਖੁੱਲ
ਨਾ
ਮੈਂ ਤਾਰਕ ਫੋਟੋ ਗੰਦੀ।
ਦੇਖਿਆ,
ਜਿੰਨਾ ਤੁਹਾਨੂੰ ਦੇਖ ਸਕਦਾ ਤੁਸੀਂ ਦੇਖ ਸਕਦੇ ਹੋ। ਟੀਵੀ ਵਿੰਗਾ ਸਿੱਧਾ ਕਰ ਲਿਓ ਕਿ ਵਲੌਗ ਪੁੱਠਾ ਹੀ ਚੱਲ ਜਾਣਾ ਮੈਨੂੰ ਲੱਗਦਾ।
ਤੇ ਤੂੰ ਕੰਮ ਹੀ ਪੁੱਠੇ ਕਰਦਾ ਤੇ ਤੂੰ ਕਦੇ ਸਿੱਧਾ
ਚੱਲੂਗਾ ਤਾਂ ਸਹੀ।
ਹਾਂ।
ਕੀਤਾ ਵੀ ਹੈਗਾ ਵਾ?
ਸੋ ਇਹ ਤਾਂ ਇਹਨਾਂ ਦੀਆਂ ਹੀ ਆਈ ਜਾਂਦੀਆਂ ਵਾ ਨਾ ਅਜੇ ਤੱਕ ਤਾਂ।
ਹਾਂ।
ਹਾਂ, ਇਹ ਹੀ ਨਹੀਂ ਪਰਦਾ।
ਇਹਨਾਂ ਨੇ ਕਿਸੇ ਨੂੰ ਮੌਕਾ ਹੀ ਨਹੀਂ ਦਿੱਤਾ ਵਿਆਹ 'ਚ ਫੋਟੋ ਖਿੱਚਣ ਦਾ।
ਤੇ ਸਾਡ ਆ ਵੇ ਆ ਵੇਖੋ, ਫੋਟੋ ਖਿਚਾਉਣ ਦਾ ਮੌਕਾ ਦਿੱਤਾ ਗਿਆ ਤੁਹਾਨੂੰ ਸਾਰਿਆਂ ਨੂੰ ਜੋ ਤੁਸੀਂ ਖਿਚਾਉਣ
ਹੂੰ।
ਲਓ ਜੀ, ਆਹ ਆ ਗਈ ਆ, ਆਹ ਵੇਖ ਸਕਦੇ ਤੁਸੀਂ।
ਲੱਗੇ।
ਆਹ ਕੌਣ ਕੌਣ ਆ?
ਆ ਅਮਰਤ ਆ, ਇਹਦੇ ਜੇਠ ਜੀ ਆ, ਇਹਦੇ ਭਾਜੀ ਆ, ਬਲਕਰਨ ਆ, ਆ ਆਪਣੇ ਭਾਜੀ ਆ, ਆ ਮੰਮੀ ਆ, ਗੁੱਗੂ ਆ। ਆ ਬੰਦਾ ਪਤਾ ਨਹੀਂ ਕੌਣ ਵਿੱਚ ਆਇਆ ਸੀ।
ਇਹ ਮੇਰੇ ਘਰ ਵਾਲਾ ਸੀ।
ਅੱਛਾ।
ਚਲੋ ਬਾਕੀ ਫੈਮਿਲੀ ਆ ਗਈ। ਚਲੋ ਅੱਗੇ। So next to be continue vlog. Yuvi ਵੀ ਆ ਚੁੱਕਾ ਵਿੱਚ ਹੀ। ਉਹ ਬੱਲੇ,
ਇੱਧਰ ਦੇਖ,
ਵਾਹ।
ਜਿਪਸੀਆਂ ਜੁਪਸੀਆਂ ਦੇ ਸੂਟ ਚੈੱਕ ਕਰ ਸਕਦੇ ਤੁਸੀਂ ਇਹਨਾਂ ਦੇ।
ਆ ਦੇਖੋ, ਆ ਲੁੱਕ ਵਾਲੀ ਘੈਂਟ ਸੀ।
ਲੈ।
ਚੱਕੀ ਪਈ ਗਰੀਬੀ ਜੀ ਇੱਧਰਲੇ ਪਾਸੇ।
ਹੋਰ।
ਚਲੋ ਜੀ, ਚਲੋ ਅੱਗੇ ਜੀ।
ਆਹ ਦੇਖ,
ਨਾ। ਚਲਾਉਣਾ ਆਉਂਦਾ?
ਬੁਲਟ ਨਹੀਂ, ਇਹ ਪੋਚ ਦੇਣ ਲਈ ਹੋਈ ਸੀ।
ਹਾਂ।
ਚੱਲ ਚੱਲ ਅੱਗੇ ਚੱਲ ਇਹਨੂੰ।
ਏਦਾਂ ਦੇਖੀ ਜਿਵੇਂ ਕਿੰਨਾ ਗੁੱਸਾ ਚੜਿਆ ਪਿਆ।
ਕੁੱਟ ਕੇ ਭਾਇਆ
ਆਹੋ, ਗੁੱਸਾ ਇੱਥੇ ਵੀ ਚੜਿਆ ਪਿਆ ਬੁਲਟ ਵੀ।
ਏਦਾਂ ਹੀ ਕੁੱਟ ਕੇ ਪਾਏ ਤੇ ਗੁੱਸਾ ਹੀ ਚੜਿਆ ਪਿਆ ਸਾਰੇ।
ਆਪ ਕੁੱਟ ਕੇ ਭਾਇਆ ਇੱਥੇ।
ਕੁੱਟ ਕੇ ਪਾਏ ਹੋਏ ਆ ਹਰੇਕ ਜਗ੍ਹਾ ਤੇ ਗੁੱਸੇ ਨਾਲ।
ਹੂੰ।
ਤੁਹਾਡਾ ਵਿਆਹ ਕਰਾਉਣ ਨੂੰ ਦਿਲ ਨਹੀਂ ਕਰਦਾ ਜੀ? ਤੁਸੀਂ ਏਡੇ ਗੁੱਸੇ ਨਾਲ ਪੋਚ ਦਿੱਤੇ ਆ। ਹੈਂ, ਹੁਣ ਤੁਸੀਂ ਕੁਝ ਬੋਲਦੇ ਨਹੀਂ।
ਅੱਛਾ, ਸ਼ਕਲ ਹੀ ਇਦਾਂ ਦੀ। ਪਰ ਇੱਥੇ ਤਾਂ ਨਹੀਂ ਕੋਈ ਗੁੱਸਾ ਆ ਗਿਆ।
ਲਓ ਜੀ, ਆਹ ਹਲਦੀ ਆ ਗਿਆ।
ਹੂੰ।
ਹਜੇ ਆਪਣੀ ਵੀ ਐਲਬਮ ਨੂੰ ਉਹ ਵੀ ਵਿਖਾਵਾਂਗੇ ਜ਼ਰੂਰ।
ਆਪਣੇ ਵਾਲੀ ਸਾਈਡ ਵਾਲੀ ਵਿਖਾਵਾਂਗੇ। ਇੱਥੇ ਕਿੰਨੇ ਹੱਸ ਰਹੇ ਵੇਖੀ।
ਹੂੰ, ਇਸੇ ਵਾਲੀ ਖੁਸ਼ੀ ਹੋ ਗਈ।
ਇਹ ਭਰਜਾਈਆਂ ਨੇ ਘੇਰਿਆ ਸੀ ਨਾ, ਤਾਂ ਹੱਸ ਰਹੇ।
ਹੂੰ। ਚਲੋ।
ਚਲੋ ਜੀ, ਖਤਮ ਹੋ ਚੱਲੀਏ ਇਹ।
ਲਾਤੀ ਹਲਦੀ ਵੀ।
ਸੋ ਉਹ ਦੋ ਪਾਰਟ ਰਹਿ ਗਏ ਆ ਜੀ, ਉਹ ਅਗਲੇ 'ਚ ਪੂਰੇ ਵਿਖਾ ਦਿੰਨੇ ਆ ਤੁਹਾਨੂੰ।
ਇਹਦੇ ਚ ਇੱਕ ਪਾਰਟ ਵਿਖਾ ਦਿਓ, ਇੱਕ ਅਗਲੇ ਵਿਖਾ ਦਿਓ, ਕਿ ਨਹੀਂ?
ਵਿਆਹ ਵਾਲਾ ਵੱਡਾ ਵਾ ਜਾਂ ਉਹ
ਆ ਵੇਖ, ਆਹ ਫੋਟੋ ਆਪਾਂ ਕਰਾਉਣੀ
ਹੂੰ, ਕਰਾਉਣੀ ਹੈ ਇੱਥੇ।
ਕਰਾਵਾਂਗੇ।
ਸੋ ਲਓ ਜੀ, ਇਹ ਕੰਪਲੀਟ ਹੋਈ ਤੇ
ਚਲੋ।
ਲਓ ਜੀ, ਇਸੇ ਦੇ ਨਾਲ ਕੱਢ ਲਾ, ਕੱਢ ਲਾ ਨੱਕ ਚ ਤੂੰ ਵੀ ਹਰਕਤਾਂ ਨਹੀਂ ਛੱਡ ਗਿਆ।
ਕੀ ਆ? ਨਹੀਂ ਤਾਂ ਤੂੰ ਜੋ ਚਮੇੜੀ
ਬਸ ਹੋ ਗਿਆ।
ਹਾਂਜੀ, ਸੋ ਇਸੇ ਦੇ ਨਾਲ ਅੱਜ ਦਾ ਅੱਜ ਦਾ ਵਲੌਗ ਜਿਹੜਾ ਖਤਮ ਹੁੰਦਾ ਹੈ ਆ ਜੀ, ਅੱਜ ਦਾ ਵਲੌਗ ਅੱਜ ਦਾ ਵਲੌਗ ਇਹ ਜਿਹੜਾ ਖਤਮ ਹੁੰਦਾ ਹੈ।
ਜਾਂਦਾ ਸਾਰਿਆਂ ਨੂੰ ਲਾ ਲਾ ਕੇ, ਆਦੀਆਂ ਨੱਕ ਵਿੱਚ ਫੜ ਫੜ ਕੇ ਤੇ ਸਾਰਿਆਂ ਨੂੰ ਚਮੇੜੀ ਜਾਂਦਾ, ਤੈਨੂੰ ਕੋਈ ਨਹੀਂ ਚਮੇੜ ਸਕਦਾ ਗਾ।
ਕੰਟੀਨਿਊਟੀ ਦੇ ਵਿੱਚ ਅਗਲੀਆਂ ਦੋਵੇਂ ਇਕੱਠੇ ਪਾਰਟ ਦਿਖਾ ਦਾਂਗੇ ਤੁਹਾਨੂੰ ਤੇ ਉਹ ਦਿਨ ਦੇ ਵਿੱਚ ਵਿਖਾਵਾਂਗੇ। ਇਹ ਸਾਡਾ ਸ਼ੁਰੂਆਤ ਆ ਤੇ ਵਲੌਗ ਕੰਟੀਨਿਊ।
ਹਾਂ, ਦਿਨੇ ਮਜ਼ਾ।
ਆਹ ਕੌਣ ਆ?
ਬੱਬੂ।
ਹੂੰ, ਤੇਰਾ ਨਾਂ ਕੀ ਆ? ਕੀ ਆ
ਪਤਲੀ ਤੇ ਆਪ ਹੀ ਕਿਸੇ ਦੀ ਪਤਲੀ।
ਤੇਰਾ ਨਾਂ ਕੀ ਆ?
ਤੈਨੂੰ ਗੰਢ ਕਰ ਉੱਨੀ ਸੌ
ਪੱਬੀ।
ਮੋਟੀ।
ਨੱਬੇ ਵਾਲਾ ਕਿਹੜਾ ਘੁੰਡ ਕੱਢ।
ਘੁੰਡ ਕੱਢਿਆ, ਹੱਸੀ ਜਾਂਦੀਆਂ ਵੇਖ ਲਓ। ਲੈ ਹੱਸੀ ਜਾਂਦੀ, ਲੈ ਆਹ ਕੋਈ ਗੱਲ ਹੋਈ?
ਤੇ ਲੈ ਹੋਰ, ਇਹ ਡੱਬੇ ਵਿੱਚ ਚੁਰਾਨਵੇਂ ਦੇ ਟਾਈਮ ਚ ਕੱਢਦੇ ਹੁੰਦੇ ਸੀ, ਹੁਣ ਤੇ ਮੇਰਾ ਕੋਈ।
ਉਹਨੇ ਨੇ ਕਹਿਣਾ ਬਾਕੀ ਸਾਰਾ ਟੱਬਰ ਐ ਬਣਾ ਲਿਆ, ਆ ਵਿੱਚ ਕੀ।
ਮੈਂ ਨਾ ਹਿੱਲ ਗਈ। ਸੋ ਇਸੇ ਦੇ ਨਾਲ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਿਓ, ਕਿੱਦਾਂ ਦਾ ਲੱਗਾ ਬਾਕੀ ਦੱਸਾਂ।
ਹਿੱਲ ਗਈ ਆ ਕਿ ਹਿੱਲਿਆ ਤੋਂ ਬਗੈਰ ਘੱਟ ਵੀ ਕੀ ਆ?